ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਨਵੀਂ ਵੀਡੀਓ ਦੇ ਵਿੱਚ ਤੇ ਆਪਾਂ ਜਮਾਂ ਕਰਤੀ ਤਿਆਰੀ।
ਸਵਾਗਤ ਆ ਜੀ ਆਪਣੇ ਨਵੇਂ ਬਲੌਗ 'ਚ ਬਹੁਤ ਬਹੁਤ।
ਅੱਛਾ, ਉਦੋਂ ਤੇ ਨਵਾਂ ਆਪਾਂ ਸਲੈਂਸਰ ਲਾਇਆ ਐਰਕੀ।
ਆ ਨਵਾਂ
ਇਹ ਆਪਾਂ ਨੂੰ ਮਿਲਿਆ ਉਹਨਾਂ ਤੋਂ, ਬਾਈ ਉਹਨਾਂ ਤੋਂ, ਸਿੰਘ ਮੋਡੀਫਿਕੇਸ਼ਨ ਵਾਲਿਆਂ ਤੋਂ, ਸਟੂਡੀਓ ਵਾਲਿਆਂ ਤੋਂ, ਮਤਲਬ ਉੱਭੋਵਾਲ ਤੇ ਸਿੰਘਾਂ ਵਾਲਾ ਪਿੰਡ ਆ ਬਾਈ ਉਹਨਾਂ ਦਾ, ਉਹਨਾਂ ਦਾ। ਤੇ ਆਹ ਵੀ ਨਵੀਂ ਚੀਜ਼ ਲਾਈ ਆਪਾਂ, ਮਤਲਬ ਨਵੀਂ ਤਾਂ ਹੀ ਲੱਗੀ ਬਹੁਤ ਆ। ਬਾਈ ਹੁਣੀ ਕਹਿੰਦੇ ਵੀ ਇਹ ਲਾਉਣੀ ਲਾਉਣੀ ਤੁਸੀਂ ਐਰਕੀ, ਇਹ ਵੀ ਉਹਨਾਂ ਨੇ ਦਿੱਤੀ ਆ ਬਾਈ ਹੁਣਾਂ ਨੇ। ਤੇ ਦੱਸਿਓ ਫਿਰ ਇੱਧਰ ਬੰਦੇ ਅੱਡੇ ਲੱਗੇ ਹੋਏ ਆ।
ਦਾ ਵੀ ਨਾਲ
ਹੋਰ ਟੈਫੇ?
ਵਧੀਆ ਵਧੀਆ।
ਤੇ ਬਿੱਲਾ ਫਿਰ ਕਹਿੰਦਾ ਮੈਂ ਜਾਣਾ ਨਹੀਂ, ਮੈਂ ਫਿਰ ਦੋ ਤਿੰਨ ਕੰਮ ਕਰਨੇ ਪੈਣੇ ਆ, ਇਹ ਟੁੱਟ ਨਾ ਜਾਵੇ ਨਟ। ਬਣ ਗਈ ਨਾ ਗੱਲ? ਤੇ ਆ ਗਏ ਇੱਧਰ। ਹੁਣ ਇੱਧਰ ਨਵਾਂ ਕੰਸੈਪਟ ਕੀ ਹੁੰਦਾ ਉਹ?
ਕਨਸੈਪਟ।
ਕਨਸੈਪਟ ਉਹ ਹੈ ਬਾਈ ਸਾਡਾ ਨਵੀ। ਤੇ ਥੋੜੇ ਜਿਹੇ ਫੋਟੋਆਂ ਉਧਰੋਂ ਦਿਖਾ ਦੇਣਾ ਨਵੀ, ਹਨਾ?
NB ਬਾਈ, ਨਵੀ ਚੰਗਾ ਬਾਈ, ਇਹ ਵਾਲਾ ਨਹੀਂ, NB ਵਾਲਾ ਇਹ।
ਨਵੀ ਆ ਇਹ?
ਹਾਂ, ਨਵੀ NB ਬਾਈ।
ਅਸੀਂ ਤਾਂ ਦੀਪਾ ਹੀ ਕਹਿੰਦੇ ਹੁੰਦੇ ਆ। ਲਓ ਜੀ, ਬਣ ਗਈ ਨਾ ਫੋਟੋਆਂ, ਸਹੀ ਆ। ਤੇ ਆਪਣੇ ਗੱਦੇ ਗੁੱਦੇ ਪਏ ਆ ਸਾਰਾ ਕੁਝ। ਸਾਡੇ ਗੱਦੇ ਕੋਈ ਲੈ ਗਿਆ ਤੇ ਅਸੀਂ ਯਾਰ ਕੀ ਗਾਂਹ ਕਿਰਾਏ ਤੇ ਲਿਆਂਦੇ ਆ। ਤੇ ਬਸ ਗੱਦੇ 'ਚ ਵਿਛਾਉਣੇ ਆ ਆਪਾਂ, ਪੱਲੜ ਵਿਛਾ ਕੇ, ਗੱਦੇ ਵਿਛਾ ਕੇ ਦਰੀਆਂ ਵਿਛਾ ਲੈਣੀਆਂ। ਇਨਵਰਟਰ ਰੱਖਣਾ ਇੱਕ ਹਜੇ ਤੇ ਉਹ ਕੋ ਟੱਚ ਲਾਉਣਾ ਮਾੜਾ ਜਿਹਾ ਉੱਥੇ, ਕੰਮ ਰੈਡੀ ਆ। ਤੇ ਇਹਦਾ ਨਵੀ ਦਾ ਲੱਗਾ ਪਿਆ ਪੂਰਾ ਜ਼ੋਰ। ਉਹ ਸੀਸਾ ਉਧਰੋਂ ਤੜਕ ਗਿਆ ਸੀਗਾ, ਪਿਛਲੇ ਟੁੱਟ ਗਿਆ ਸੀਗਾ ਤੇ ਉਹ ਲਵਾਉਣ ਭੇਜੇ ਵੇ ਮੁੰਡੇ। ਕੰਮ ਵਾਹਵਾ ਯਾਰ ਨਾ, ਬਲੌਗ ਲੇਟ ਸ਼ੁਰੂ ਕੀਤਾ ਜਾਣ ਦਾ ਕਰਕੇ। ਬਸ ਹੁਣ ਉਹ ਮੁੰਡੇ ਕਹਿੰਦੇ ਬਲੌਗ ਤੇ ਸ਼ੁਰੂ ਕਰ ਲਾ। ਤੇ ਟਿੱਕਾ ਆ ਗਿਆ, ਮਿਸਤਰੀ ਵਪਾਰੀ ਆ ਗਿਆ ਚੰਨਾ। ਇਹ ਆ ਚੰਨਾ, ਕਿੱਥੋਂ ਦਾ? ਲੁਧਿਆਣੇ ਦਾ। ਤੇ ਪਹਿਲੇ ਪਾਸੇ ਮੁੰਡਾ ਦਿਖਾ ਦੇ। ਹਾਂ ਵੀ ਜਗਜੀਤ ਪਨੇਸਰ।
ਫੋਲੋ ਕਰ ਲਿਓ।
ਤੇ ਉਹ ਵੀਰੇ ਥੋੜੀ ਜਿਹੀ ਨੂੰ ਪਾ। ਹਾਂ ਯਾਰ, ਬਾਹਲੀ ਖੜਮੀ ਆ, ਐਂ ਥੋੜੀ ਹੁੰਦੀ ਰਫਲ। ਹਾਂ, ਇਹਨੂੰ ਕਰਨੀ। ਆ ਵੀ ਆ ਗਿਆ ਚੋਬਰ। ਮਾੜਾ ਐ ਬੰਗ ਪਾ ਲਾ। ਇੱਥੇ ਨਹੀਂ, ਇੱਥੇ ਪਊਗਾ।
ਹਾਂ, ਇੱਥੇ ਹੀ।
ਤੇ
ਥੋੜੀ ਹੈਗੀ ਆ। ਉਹ ਇੱਥੇ ਮੋਰੀ ਚ ਪਕਾ ਲਾ ਕਿਤੇ।
ਲਾਉਣੇ ਆ। ਬਾਕੀ ਬਾਹਲਾ ਨਹੀਂ ਆਪਾਂ ਜੁਗਾੜ ਕੀਤਾ ਕੋਈ, ਹਨਾ, ਹੋਇਆ ਵੀ ਨੀ ਤਕਰੀਬਨ, ਕਿਉਂ ਕੰਮ ਬਾਹਲੇ ਸੀਗੇ। ਆ ਸਲੈਂਸਰ ਇਹ ਬਣਾਏ ਆ ਮੁੰਡਿਆਂ ਨੇ ਨਵੇਂ। ਲਾ ਦੇ ਸ਼ੋ। ਲੈ ਖਿੱਚ।
ਤੁਹਾਡਾ YouTube ਤੇ ਪਾਉਣੀ ਆ?
ਹਾਂ।
ਗੁੱਡ, ਫਿਰ ਤਾਂ ਸਬਸਕ੍ਰਾਈਬ ਮਾਰਾਂਗੇ।
ਹਾਂ, ਚੈਨਲ ਆਪਣਾ ਧਰਤੀ ਧੱਕ। ਲੈ ਯਾਰ, ਠੀਕ ਆ, ਮੁੰਡੇ ਆ।
ਟਰੈਕਟਰ ਘੈਂਟ ਆ ਬਈ।
ਆ ਸਰਾਵਾਂ ਦੀ ਜੜੀ ਐ, ਇਹ ਸਰਾਵਾਂ ਦੀ ਜੜੀ ਐ।
ਹਾਂਜੀ ਸੰਗਤੇ ਪਾਤੇ ਚਾਲੇ ਤੇ ਤਿਆਰ ਆਪਣਾ ਟਰੈਕਟਰ ਸਾਰਾ ਕੁਝ, ਤੇ ਮੁੰਡਿਆਂ ਨੂੰ ਦਿਖਾਉਣੇ ਆਪਾਂ ਸਾਰੇ ਤਿਆਰ ਖੜੇ ਆ। ਜੱਸੇ ਵਰਗੇ ਸਾਹਿਬ ਜੀ ਅਰਦਾਸ ਚ ਖੜੇ ਆ। ਤੇ ਹਾਂ ਮੋਟੇ ਚੱਲ ਗਏ ਆਪਾਂ ਜੋਤੇ, ਕਿਵੇਂ ਕਰਨਾ ਕਿਵੇਂ ਬਾਈ? ਤੇ ਵੇਖੋ ਫਿਰ ਜਿੰਨੀ ਕੁ ਆਪਣੀ ਚੱਲੀ ਯਾਰ ਕਿਨੇ। ਹੋਰ ਬਾਈ ਬਣਾਤਾ ਆਪਾਂ ਉਹਨਾਂ ਕੁ, ਹਨਾ। ਤਰਪਾਲ ਆਪਾਂ ਰਾਹ ਚੋਂ ਲੈਣੀ ਢੱਕਣ ਵਾਸਤੇ ਆ, ਤਰਪਾਲ ਹੈ ਨਹੀਂ ਸਾਡੇ ਕੋਲ ਯਾਰ ਕੀ ਇੱਕ। ਚੇਪੀ ਚੁਪੀ ਮੁੰਡਿਆਂ ਨੇ ਲਾਤੀਆਂ, ਫੋਟੋਆਂ ਵੀ ਵਧੀਆ ਲੱਗੀਆਂ ਤੇ ਬਣ ਗਈ ਵੈਸੇ ਗੱਲ ਤਾਂ। ਹਾਂ ਫਿਰ ਕਿੱਥੇ ਜਾਣਾ ਹੈ? ਉੱਚੀ ਬੋਲ, ਕੌਣ ਹੁੰਦਾ? ਆਨੰਦਪੁਰ। ਜਾਣਾ ਕਿਹਦੇ ਨਾਲ? ਮੇਰੇ ਨਾਲ ਜਾਣਾ। ਹੁਣ ਫਿਰ ਇਕੱਲੇ ਨਹੀਂ ਜਾਣਾ? ਠੀਕ ਆ। ਤੇ ਚੱਲਦੇ ਹੁਣ ਗੁਰਦੁਆਰਾ ਸਾਹਿਬ ਤੇ ਉੱਥੇ ਕਰਦੇ ਆਂ ਅਰਦਾਸ, ਫਿਰ ਤੁਰਦੇ ਆਂ। ਭੰਗੂ ਖੜਾ ਕੀ ਜਾਂਦਾ ਨਹੀਂ ਸਾਡੇ ਨਾਲ। ਬਾਕੀ ਦੋ ਨਿਸ਼ਾਨ ਸਾਹਿਬ ਹੋਰ ਲੈ ਕੇ ਸੀ ਮਗਰ ਲਾਉਣੇ ਆ ਟਰਾਲੇ ਤੇ। ਚੱਲ ਗਏ ਫਿਰ।
ਨਹੀਂ ਖੜ।
ਲੈ ਵੀ ਗੁਰਦੁਆਰੇ ਸਾਹਿਬ ਅਰਦਾਸ ਕਰਾਤੀ ਆਪਾਂ, ਮੱਥਾ ਟੇਕਤਾ ਸਾਰਿਆਂ ਨੇ ਤੇ ਬੰਦਾ ਆਪਣਾ ਆ ਗਿਆ ਡਰਾਉਣ ਵਾਲੇ ਵੀ। ਹਾਂ ਇਹ ਮੈਂ ਦੱਸਦਾ ਤੈਨੂੰ ਸਾਰਾ ਕੁਝ। ਤੇ ਹੁਣ ਸੈੱਟ ਆ, ਹੁਣ ਚੱਲਦੇ ਆ।
ਫਤਿਹ ਜਮਾ ਜੀ ਜਮਾ।
ਕੰਮ ਸੈੱਟ ਆ? ਠੀਕ ਆ। ਮਹਾਰਾਜ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ।
ਸਭ ਨੂੰ।
ਲੈ ਵੀ ਚਾਲੇ ਪਾਤੇ ਸੰਗਤ ਨੇ, ਬੰਦੇ ਦੋ ਦੋ ਬਹਿ ਗਏ ਤੇ ਚੱਲਦੇ ਆਂ ਗਾਂਹ। ਲੈ ਵੀ ਟੈਂਕੀ ਕਰਾ ਦੀ ਫੁੱਲ ਆ ਮੁੰਡਿਆਂ ਨੇ। ਦਿਖਾ ਦਿਓ ਫਿਰ ਸਾਰਿਆਂ ਨੂੰ ਕਿਹੜੇ ਕਿਹੜੇ ਸੰਗਤ ਆ ਵਿੱਚ।
ਮੱਥਾ ਬੜਾ ਮਾਰਦਾ ਯਾਰ, ਜਿਵੇਂ ਸੌਂਡ ਸੂੰਡ ਉੱਚਿਆਂ ਵਾਲਾ ਉਦੋਂ ਚੱਕਦੇ
ਤੇ ਹੋਰ ਸਾਹ ਜੀ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਸਤਿ ਸ੍ਰੀ ਅਕਾਲ।
ਲੱਗਦੀ ਨਹੀਂ ਗਰੀਬਾਂ ਦੇ।
ਸਪਿਨਰਾਂ ਦਾ ਕੰਮ ਵੀ ਬਾਈ ਉਹਨਾਂ ਨੇ ਬਹੁਤ ਵਧੀਆ ਕੀਤਾ। ਧਰਤੀ ਤੱਕ
ਹੋਰ ਨਾ ਕਹਿਣ।
ਲਾਤੇ ਸਟicker ਹੈਂ।
ਲਾਈ ਜਾਂਦੇ ਆ ਬਾਈ, ਉਹ ਲਿਖਣ ਵਾਲਾ ਰਹਿ ਗਿਆ ਕੱਲਾ।
ਗਲਤ ਹੋ ਗਿਆ ਯਾਰ।
ਸਟਿੱਕਰ ਗਲਤ ਹੋ ਗਿਆ।
ਮਹੱਲਾ ਠੀਕ ਆ ਊਂ?
ਹਾਂ
ਆ ਤਾਂ ਜਿਹਨੂੰ ਤਾਂ ਚੜ ਗਿਆ ਇਹ
ਨਹੀਂ ਸਹੀ ਆ,
ਲਾਵਾਂਗੇ ਤਾਂ ਚੜਾਤਾ ਬਾਈ, ਚੜ ਗਿਆ ਤਾਂ।
ਹਨਾ,
ਸਹੀ ਆ।
ਤਾਂ ਨੂੰ ਆ।
ਨਾ ਮਾੜਾ ਯਾਰ, ਤੁਹਾਨੂੰ ਮੈਂ ਕਿਹਾ ਨਾ।
ਉਹ ਵੀ ਸਟਿੱਕਰਾਂ ਮੱਥਾ।
ਬਸ ਹੋ ਰਹਿ ਗਿਆ ਬਈ, ਆਪਾਂ ਲਵਾਤੇ ਅੱਜ। ਲੈ ਵੀ ਲੈਫਟ ਇੱਧਰ ਹੋਲਾ ਮਹੱਲਾ 2025 ਆਫ ਰੋਡਿੰਗ ਕਰਾਤਾ ਮਿੱਤਰੋ। ਬਣ ਗਈ ਨਾ ਗੱਲ।
ਤੇ ਬੰਦਾ ਆਪਣਾ ਘਰ ਰਹਿ ਗਿਆ ਸੀਗਾ, ਪੇਪਰ ਦੇਣ ਗਿਆ ਵਾ ਸੀ ਅੱਜ, ਹੁਣ ਆਇਆ ਪਿੱਛੋਂ ਬੰਦਾ ਸਪੈਸ਼ਲ ਸੱਦਣ ਬੱਦਣ ਵਾਲੇ ਬੰਦੇ ਆਏ ਆ। ਓਹੋ ਆ ਗਿਆ ਮੁੰਡਾ ਕੁਰਬਾਨੀ ਪੇਪਰ ਦੀ ਦੇ ਕੇ।
ਪੇਪਰ ਦੇ ਕੇ ਆਇਆ ਬਾਈ।
ਪੇਪਰ ਤਾਂ ਹੁੰਦੇ ਹੀ ਰਹਿਣੇ ਆ।
ਉਹ ਵੇਖ ਸਪੈਸ਼ਲ ਉਹਦੇ ਤੇ ਕਰ।
ਠੀਕ ਆ ਯਾਰ। ਹਾਂ, ਇਹਨਾਂ ਦਾ ਬਹੁਤ ਧੰਨਵਾਦ ਜਿਹੜੇ ਛੱਡਣ ਆਏ ਇਹਨਾਂ ਨੂੰ ਮਗਰ।
ਬਹੁਤ ਧੰਨਵਾਦ ਬਾਈ।
ਹਾਂ, ਇੱਕ ਆ ਚੋਬਰ ਆਇਆ ਨਾਲ ਛੱਡਣ।
ਹਾਏ ਮੇਰੀ ਜਿੰਦ ਜਾਨ, ਤੇਰੇ ਬਿਨਾਂ ਤਾਂ ਸਾਲਾ ਮੇਲਾ ਹੀ ਨਹੀਂ ਰਹਿਣਾ ਸੀ ਮੇਰਾ, ਅੱਧਾ ਮੇਲਾ ਘਟ ਕੇ ਜਾਣਾ ਸੀ। ਹੁਣ ਤਾਂ
ਮੈਂ ਤਾਂ ਉੱਧਰ ਚੱਲਿਆ
ਕਿਉਂ ਲੈ,
ਚਾਈ ਵਾਲਾ, ਚਾਈ ਵਾਲਾ, ਹੁਣ ਤਾਂ
ਜੀ, ਫਿਰ ਇਹ ਮੰਨ ਗਿਆ, ਕਹਿੰਦਾ ਮੈਂ
ਕਿੱਧਰ ਚੱਲੇ?
ਚਾਈ ਵਾਲਾ।
ਛੱਡ ਆਉਣਾ।
ਕਿੱਧਰ ਚੱਲੇ?
ਭੂਆ ਵਾਲੇ ਨਾਲ ਚੱਲੇ ਮੈਂ।
ਕਿੱਥੇ? ਭੂਆ ਨਾਲ ਉਹਦੀ ਪਹੁੰਚ ਜਾਂਦਾ ਤੂੰ।
ਉੱਥੇ ਹੀ ਉਹੀ ਮੈਂ ਕਹੀਦਾ ਨਾ।
ਅਸੀਂ ਤੇਰੀ ਖਾਤਰ ਖੜੇ ਰਹੇ ਇੰਨਾ ਟਾਈਮ। ਬਹੁਤਾ ਗੱਦੇ ਸਿੱਧੇ ਕਰ ਲੈ, ਟੁੱਟ ਜਾਣੇ ਵਿਚਾਲੋਂ।
ਨਹੀਂ ਨਹੀਂ, ਜਮੇ ਨਹੀਂ ਟੁੱਟਣ ਦਿੰਦਾ।
ਉਹ ਬੈਠੇ ਤਾਂ ਉੱਤੇ ਆ, ਐਂ ਕਰ ਜਿਵੇਂ ਆ ਲੱਗਿਆ ਗੱਦਾ।
ਓਏ ਉੱਠ ਓਏ ਉੱਠ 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 ਉੱਠ। ਤੇ ਮੋਟਰਸਾਈਕਲ ਦੱਸ ਇੱਥੇ ਲਾਉਣਾ ਤੇ ਬੰਨਾਂਗੇ ਕਿਵੇਂ?
ਹਾਂ, ਮੋਟਰਸਾਈਕਲ ਵਿੱਚ ਲਾਉਣਾ, ਰੱਸੀ ਹੈਗੀ ਬੰਨ ਲੈਣਾ, ਆਪੇ ਬੰਨ ਦੂਗਾ, ਬੇਫਿਕਰ ਕਰ।
ਚੱਪਲਾਂ ਕਿੱਥੇ ਲਗਾਈਆਂ ਏ?
ਕੰਮ ਹੋ ਗਿਆ ਰੈਡੀ ਸਾਡਾ, ਤੇ ਸਾਡਾ ਬਾਈਕ ਨਾਲ ਲੈ ਕੇ ਜਿਹੜਾ ਅਸੀਂ ਆਈਡੀ ਲਿਖਾਤੀ, ਸਾਡਾ ਮੋਟਰਸਾਈਕਲ ਘੁਮਾ ਜੂਗੀ ਬਈ, ਸਾਨੂੰ ਦੱਸ ਦਿਓ ਆਈਡੀ ਤੇ ਕਰਕੇ ਸਾਡੇ ਕੋਲ ਪਹੁੰਚਣਾ ਜ਼ਰੂਰ ਕਰ ਦਿਓ।
ਹਾਂ, ਪਹੁੰਚਦਾ ਕਰ ਸਾਡੇ ਚਕਾ ਅਸੀਂ ਦੇਣਾ ਹੀ ਆ।
ਤੇ ਚਕਾ ਅਸੀਂ ਦੇਣੇ, ਸਾਡੇ ਵੱਲੇ ਆ, ਸਾਡੇ ਲੱਲੇ ਹੀ ਆ ਬੰਦੇ ਚੁਕਾਉਣ ਵਾਲੇ ਹੀ ਆ। ਓਏ ਫੜੋ ਮੂਹਰੇ ਦੋ ਜਣੇ ਵਿੱਚ ਵੀ ਜਾਓ।
ਵਿੱਚ ਮੈਂ
ਉੱਤਰ ਕੇ ਥੱਲੇ।
ਪਰ ਤੇਰੇ ਕਿਹੜਾ ਮਹਿੰਦੀ ਲੱਗੀ ਆ?
ਉਹ ਭਰਾ ਤੂੰ ਤਾਂ ਵੀਡੀਓ ਬਣਾ ਲੈਣ ਦੇ।
ਦੂਰੋਂ ਬਣਾ। ਓ ਝੰਡਾ ਅੜ ਗਿਆ
ਪੈਪ ਲਾਓ ਫਰਾ।
ਸਾਲਾ, ਮੱਝ ਸਵਾਉਣੇ ਇੰਨਾ ਜ਼ੋਰ ਲਾਈ ਜਾਂਦੇ ਆ।
Dharti_Dhakkk ਜਿੰਦਾਬਾਦ।
ਓਏ ਗਾਂ ਤਾਂ ਲੈ ਕੈ ਕਰੀ, ਐ ਟੇਢਾ ਲਾ ਲਾ। ਓਏ ਖੜ ਜਾ, ਕੋਈ ਝਾੜ ਦੀ, ਖੜ ਜਾ।
ਓਏ ਇੱਧਰ ਨਾ ਇਹਨੂੰ
ਲੈ ਵੀ ਮੋਟਰ ਹੈ ਚਾੜਤਾ ਮੁੰਡਿਆਂ ਨੇ।
ਬੂਟ ਤੇਰਾ ਬਾਈ।
ਉਹ ਸਾਲਾ ਦੋਨੇ ਪਾਏ ਵੇ ਆ।
ਆ ਕਿਹਦਾ ਫਿਰ?
ਓਏ ਆ ਕਿੱਦਾਂ ਦੇ ਆ?
ਆ ਕਿਹਦਾ ਓਏ?
ਇੱਕੋ ਜਿਹੀ ਆ।
ਆ ਜਾਓ ਵੀ ਸੰਗ ਤੇ ਬਣ ਗਈ ਗੱਲ। ਤੇ ਬਾਈ ਹੁਣਾਂ ਨੇ ਕੰਮ ਕੀਤਾ ਇਹਨਾਂ ਨੇ ਵਿਸ਼ਵਕਰਮਾ ਵਾਲਿਆ। ਠੀਕ ਆ ਜੀ, ਹਾਂਜੀ ਹਾਂਜੀ, ਕੋਈ ਚੱਕਰ ਨਹੀਂਗਾ। ਆਫ ਰੋਡਿੰਗ ਵਾਲਾ ਕੰਮ ਬਣ ਗਈ ਗੱਲ, ਬਸ ਮਾੜਾ ਮੋਟਾ ਰਹਿ ਗਿਆ।
ਪਹੁੰਚ ਗਈ ਮੋਗੇ।
ਮੋਗੇ ਤੇਰੇ ਪੰਮੇ ਦਾ ਡਿਪਾਰਟਮੈਂਟ ਯੋਗਾ ਉਹ ਵਾਲੇ ਮੋਗੇ ਪਹੁੰਚ ਗਏ ਬਾਈ।
ਮੋਗੇ ਪਹੁੰਚ ਗਏ ਵੀ, ਪਿੱਛੇ ਬੈਠੇ ਆ। ਮੋਟਰਸਾਈਕਲ ਆਪਣਾ ਲੱਦਿਆ ਵੀਡੀਓ ਬਣਾਉਣ ਨੂੰ ਆ ਬੰਦੇ।
ਬੰਦ ਕਰ ਦਿੰਦਾ ਯਾਰ ਉਹ।
ਯਾਰ ਇੱਕ ਨਾ ਬਾਈ ਗਾਣਿਆਂ ਵਾਲੇ ਬੜਾ ਲਹੂ ਪੀਤਾ, ਸਾਰਾ ਗਾਣਾ ਨਹੀਂ ਚੱਲਣ ਦਿੰਦੇ, ਜਿਹੜੀ ਮੇਨ ਗੱਲ ਆ ਹਨਾ, ਉਦੋਂ ਹੀ ਬਦਲ ਲੈਂਦੇ ਆ।
ਡੀਜੇ ਵਾਲਾ ਬਾਬੂ ਮਾੜਾ ਬਾਈ ਸਾਡਾ, ਉਹਦੀ ਬਦਲ ਦਿੰਦਾ ਬਾਈ, ਕੋਈ ਸਮਝ ਨਹੀਂ ਆਉਣ ਦਿੰਦਾ ਤਰੀਕ ਡੀਜੇ ਦੀ।
ਸਹੀ ਗੱਲ ਆ।
ਅਸੀਂ ਬੈਠੇ ਆ ਜੀ ਟਰਾਲੀ 'ਚ।
ਟਰਾਲੀ 'ਚ ਬਹਿਣਾ ਗਾ, ਮੂਹਰੇ ਤਾਂ ਪਾਉਂਦੇ ਨਹੀਂ।
ਮੂਹਰੇ ਤਾਂ ਪਾਉਂਦੇ ਨਹੀਂ। ਨਹੀਂ, ਮੂਹਰੇ ਬੈਠਾਂਗੇ, ਮੂਹਰੇ ਬੈਠਾਂਗੇ ਬਾਈ। ਸਾਰੇ ਸੈੱਟ ਹੋਏ ਬੈਠੇ ਮੁੰਡੇ। ਗਿੱਲੀ ਗਿੱਲੀ ਟੱਪ ਗਏ ਬਾਈ, ਹੁਣ ਮੋਗੇ ਪਹੁੰਚਣ ਵਾਲੇ ਆ ਬਸ। ਮੋਗੇ ਪਹੁੰਚ ਕੇ ਫਿਰ ਤੁਹਾਨੂੰ ਦਿੰਨੇ ਆ ਅਗਲੀ ਅਪਡੇਟ। ਪਹਿਲਾਂ ਲੰਗਰ ਮੋਗੇ ਰੁਕਾਂਗੇ।
ਲੰਗਰ ਸਾਰੇ ਚੈੱਕ ਕਰਨੇ ਆ।
ਹਾਂ, ਲੰਗਰ ਕੋਈ ਨਹੀਂ, ਲੰਗਰ ਕੋਈ ਨਹੀਂ ਛੱਡਣਾ। ਹਾਂ,
ਇਹ ਵੀ ਉਹਨੇ ਸੰਜੀਵਨੀ ਬੂਟੀ
ਚਮਕੌਰ ਸਾਹਿਬ ਆਪਾਂ ਰਹਿੰਦੇ ਹੁੰਨੇ ਆ ਤੇ ਰਾਹ 'ਚ ਲੰਗਰ ਪਾਣੀ ਛਕਾਇਆ ਮੁੰਡਿਆਂ ਨੂੰ, ਭੁੱਖ ਬਾਈ ਲੱਗੀ ਸੀਗੀ।
ਅਜੇ ਭੁੱਖੇ ਆ। ਅੰਦਰ ਨੂੰ ਬਲੌਗ ਦਾ ਬੜਾ ਚਾਅ ਯਾਰ।
ਦੱਸੋ।
ਮਹਿੰਦਰਾ ਨੇ ਲੋਗੋ ਕਿੱਥੋਂ ਲਿਆ?
ਆ ਤੇ ਮਹਿੰਦਰਾ, ਜਿਹੜਾ ਮਹਿੰਦਰਾ ਕੋਈ ਲੋਗੋ ਆਇਆ ਨਾ ਹੁਣ, ਉਹ ਤਿਤਲੀ ਵਾਲਾ ਕਹਿੰਦੇ ਨੇ, ਬਟਰਫਲਾਈ ਕਹਿੰਦੇ ਨੇ ਉਹਨੂੰ।
ਬਟਰਫਲਾਈ ਲੋਗੋ ਆਪਾਂ ਹੀ ਦਿੱਤਾ ਬਈ, 2.5 ਲੱਖ ਚ ਦਿੱਤਾ ਸੀਗਾ।
ਉਹ ਲੋਗੋ ਇਧਰੋਂ ਆਇਆ ਹੋਇਆ, ਵੇਖੋ ਟੈਸਟ ਹੋਏ। ਬੜਾ ਸਸਤਾ ਦੇਤਾ ਤੂੰ ਤਾਂ 2.5 ਲੱਖ ਚ।
2.5 ਲੱਖ।
ਯਾਰ ਕਹਿੰਦਾ 2.5 ਲੱਖ ਚ ਦੇਤਾ, 2.5 ਲੱਖ ਦਾ ਬੜਾ ਫਰਕ ਹੁੰਦਾ।
ਕੋਈ ਨਹੀਂ, ਥੋੜਾ ਜਿਹਾ ਨਵਾਂ ਤਿਆਰ ਕਰਦਾ ਜਿਹੜਾ ਲੱਗਣਾ ਇੱਕ ਤਾਂ ਹੋਰ ਕਮਾਲ ਕਰ ਦੋ ਲੱਗੇ।
ਕਾਲਾ
ਦੁਬਾਰਾ।
ਕਾਲਾ
ਮੈਂ ਨੂੰ ਦੁਬਾਰਾ
ਆ ਬੱਸ ਦਰਬਾਰ ਸਾਹਿਬ ਆ ਗਈ, ਪਾਰਕਿੰਗ ਇੱਧਰ ਆਉਂਦੀ ਆ। ਕਿੱਥੇ ਆ ਗਏ? ਗੁਰਦੇਵ ਹੀ ਆ ਨਾ,
ਇਹ ਉਹਦਾ ਲੱਠਾ ਬੰਦਾ ਯਾਰ।
ਗੁਰਦੇਵ ਦੀ ਮਿਸਿੰਗ ਇਹ ਪੂਰੀ ਕਰੂਗਾ। ਉਹ ਵਾਹਿਗੁਰੂ, ਤੁਹਾਡੀ ਭੈਣ ਗੱਡੀ ਗੱਡ
ਆਪਣੇ ਸਾਰਾ ਦੀ ਸਮਝ ਨਹੀਂ ਆਈ ਬੇਟਾ ਯਾਰ।
ਮਾਰਨ ਦਾ ਕਿੱਦਾਂ ਲਿਆ ਵਾ।
ਤੇਰਾ ਵੈ ਲਿਆ।
ਆਹੋ, ਦੋਸਤ ਦਾ ਆਪਣਾ ਟਰਾਲਾ ਵੀ ਆਪਣੀ ਲੈ ਕੇ ਆਇਆ ਸੀਗਾ। ਪੜ ਦਿੱਤੀ ਟਾਈਮ ਦੀ ਹੋਰ ਹੋਗੇ ਨਹੀਂ ਪੈਂਦੇ ਵਿਖਾਏ ਜਾਂਦੇ ਉਹ ਕੰਮ ਆ ਦਲੇਰੀ ਦਾ ਮਾੜੇ ਬੰਦਿਆਂ ਨੂੰ।
ਚਲ ਰਾਵਣ ਨੂੰ ਚੱਚਾ ਲੱਲੇ ਕੰਨਾ ਐਲ ਜੋੜ ਲਾਗਾ।
ਗੱਜੀ ਨੂੰ ਕਹਿੰਦਾ ਟੈਂਗਾ ਜੋਤੀ ਆ ਗਿਆ।
ਕੀ ਆ ਨਾ, ਕੀ ਆ ਨਾ, ਕਿਹੜਾ ਟਾਈਮ ਲਾਉਣਾ ਗਾ?
ਗੇਅਰ ਚ ਬੰਦ ਕਰਦੇ ਕਿੱਧਰ ਭੱਜ ਜਾਂਦਾ।
ਲੈ ਵੀ।
ਕਹਿੰਦਾ ਮੁੰਡੇ ਨੂੰ 45 ਗਿਆ।
ਉਹ ਵਾਹਿਗੁਰੂ, ਪਹੁੰਚ ਗਈ ਸੰਗਤ ਫੇਰ ਉਹੀ ਥਾਂ ਤੇ ਇੱਥੇ ਹੀ ਆਪਣਾ ਅੱਗ ਲੱਗਦਾ ਹੁੰਦਾ। ਵੇਖੀ ਅੰਦਰਲੇ ਸੁੱਤੇ ਪਏ ਹੋਣੇ ਆ ਮੇਰੇ ਸਾਲੇ, ਸੁੱਤੇ ਪਏ ਆ, ਪਏ ਆ। ਕਿੰਨਵੇਂ ਵਾਰੀ ਲੱਗਾ ਟਰਾਲਾ ਇੱਥੇ?
ਹੈਂ? ਇੱਥੇ ਜਦੋਂ ਦਾ ਆਪਾਂ ਤਿਆਰ ਕੀਤਾ ਇੱਥੇ ਹੀ ਲੱਗਿਆ ਹਮੇਸ਼ਾ।
ਹਾਂ ਹਾਂ
ਉਹ ਪਹਿਲੀ ਵਾਰੀ ਲੱਗੇ ਉਹ ਉੱਥੇ ਜੇ ਟਰਾਲਾ ਖੜਾ ਫਤਿਹਗੜ੍ਹ ਸਾਹਿਬ ਵਾਰੀ ਲੱਗੇ ਇੱਧਰ ਨਾਲ ਜਮਾ।
ਹਾਂ, ਬਈ ਇੱਥੇ ਹੀ ਹੁੰਦਾ ਤਕਰੀਬਨ।
ਆ ਇਹ ਮੇਨ ਜਗ੍ਹਾ ਯਾਰ।
ਬਣ ਗਈ ਗੱਲ ਨਾ। ਚਮਕੌਰ ਸਾਹਿਬ ਪਹੁੰਚ ਗਏ ਸੰਗ ਤੇ। ਤੇ ਅੱਜ ਦਾ ਵਲੋਗ ਆਪਾਂ ਇੱਥੇ ਹੀ ਐਂਡ ਕਰਦੇ ਆ।
ਫਲੈਸ਼ ਕਦੋਂ ਖੜ ਗਈ? ਫਲੈਸ਼ ਹੀ ਨਹੀਂ ਚੱਲਦੀ।